ਬਹੁਤ ਸਵਾਗਤ ਹੈ ਜੀ। ਕੈਨੇਡਾ ਨੂੰ ਲੈ ਕੇ ਬਹੁਤ ਵੱਡਾ ਅਪਡੇਟ ਹੈ। ਜਿਨ੍ਹਾਂ ਨੇ ਮਾਸਟਰਸ ਜਾਂ ਡਾਕਟਰੇਟ ਕਰਨ ਜਾਣਾ ਹੈ ਕੈਨੇਡਾ ਦੇ ਵਿੱਚ, ਕੁਝ ਰੂਲਸ ਕੈਨੇਡਾ ਦੇ ਵਿੱਚ ਬਦਲੇ ਨੇ। ਸੋ ਬਹੁਤ ਮਹੱਤਵਪੂਰਨ ਵੀਡੀਓ ਹੈ, ਬਹੁਤ ਧਿਆਨ ਦੇ ਨਾਲ ਤੁਸੀਂ ਸੁਣਿਓ। ਸੁਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਵੀਡੀਓ ਸ਼ੁਰੂ ਕਰੋ।
ਸੋ Canada Study Visa 2026 ਦੇ ਕੁਝ ਰੂਲਸ ਚੇਂਜ ਹੋਏ ਆ। ਸਪੈਸ਼ਲੀ ਅੱਜ ਦਾ ਜਿਹੜਾ ਸ਼ੋਅ ਰਹੇਗਾ, ਉਹ ਮਾਸਟਰਸ ਔਰ ਜਿਨ੍ਹਾਂ ਨੇ ਡਾਕਟਰੇਟ ਕਰਨ ਜਾਣੀ ਆ। ਸੋ IRCC ਨੇ ਨਵੀਂ ਅਪਡੇਟ ਦਿੱਤੀ ਆ ਕਿ ਹੁਣ 1 ਜਨਵਰੀ 2026 ਤੋਂ ਜਿਹੜੀਆਂ ਫਾਈਲਸ ਲੱਗਣਗੀਆਂ, ਉਹਨਾਂ ਲਈ ਮਾਸਟਰਸ ਲਈ ਕੀ ਕੀ Benefits ਹੈਗੇ ਆ। ਸਭ ਤੋਂ ਪਹਿਲੇ ਟਾਈਮ ਪ੍ਰੋਸੈਸਿੰਗ ਫਾਸਟ ਹੋ ਗਿਆ ਵਾ। ਫਾਸਟ ਪ੍ਰੋਸੈਸਿੰਗ ਤੇ ਉਹਨਾਂ ਦੇ ਰਿਜ਼ਲਟਸ ਆਣਗੇ ਵਿਦਇਨ 2 ਵੀਕਸ, 14 ਡੇਜ਼ ਦੇ ਵਿੱਚ ਰਿਜ਼ਲਟ ਆਏਗਾ। ਸੈਕਿੰਡ, ਉਹਨਾਂ ਨੂੰ ਪਾਲ ਲੈਟਰ ਦੀ ਜ਼ਰੂਰਤ ਨਹੀਂ ਹੈਗੀ ਆ, ਸਿਰਫ ਤੇ ਸਿਰਫ ਯੂਨੀਵਰਸਿਟੀ ਤੋਂ LOA ਚਾਹੀਦਾ ਉਹਨਾਂ ਨੂੰ। Then ਉਹਨਾਂ ਦੀ ਫੈਮਿਲੀ, ਬੱਚੇ ਨਾਲ ਜਾਣਗੇ। ਫਿਰ ਸਭ ਤੋਂ ਇੱਕ ਮੇਨ ਕੁਐਸਚਨ ਆਉਂਦਾ ਹੈ ਕਿ ਕੀ ਮੈਮ ਫੈਮਿਲੀ ਦੀ ਫਾਈਲ ਨਾਲ ਲੱਗੇਗੀ? ਬਿਲਕੁਲ, ਫੈਮਿਲੀ ਦੀ ਫਾਈਲ ਤੁਸੀਂ ਨਾਲ ਲਗਾ ਸਕਦੇ ਹੋ। ਉਹ ਤੋਂ ਇਲਾਵਾ ਅਗਰ ਆਪਾਂ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਨਾਰਮਲੀ ਤੁਹਾਨੂੰ ਆਪਣੀ ਟਿਊਸ਼ਨ ਫੀਸ, ਆਪਣੀ GIC, ਆਪਣੇ ਮੇਨਟੇਨ ਫੰਡਸ, 4 ਮੰਥ ਦੀ ਸਟੇਟਮੈਂਟ, ਤੁਹਾਡੀ LOA ਹੋ ਗਈ ਔਰ ਜੋ ਵੀ ਤੁਸੀਂ SOP ਹੋ ਗਈ, ਤੁਹਾਡੇ ਇਹੀ ਡਾਕੂਮੈਂਟਸ ਲੱਗਣਗੇ। ਐਂਡ ਉਹ ਤੋਂ ਬਾਅਦ ਰਿਜ਼ਲਟ ਬਾਇਓਮੈਟ੍ਰਿਕ ਤੋਂ ਬਾਅਦ ਫਾਸਟ ਆਏਗਾ। ਔਰ ਮਾਸਟਰਸ ਦਾ ਇੱਕ ਹੋਰ ਬੈਨੀਫਿਟ ਕੀ ਆ ਕਿ ਕੈਨੇਡਾ ਦੇ ਵਿੱਚ ਮਾਸਟਰਸ 2 ਇਅਰਸ ਦੀ ਹੁੰਦੀ ਹੈ ਔਰ ਕੁਝ ਯੂਨੀਵਰਸਿਟੀਜ਼ ਤੁਸੀਂ ਫਾਸਟ ਟਰੈਕ ਤੇ ਕਰ ਸਕਦੇ ਹੋ, ਲਾਈਕ ਕਿ ਤੁਸੀਂ 14 ਮਹੀਨੇ 'ਚ ਵੀ ਆਪਣੀ ਮਾਸਟਰਸ 18 ਮਹੀਨੇ 'ਚ ਵੀ ਫਿਨਿਸ਼ ਕਰ ਸਕਦੇ ਹੋ। ਬਟ ਹਾਂ, ਡਿਊਰੇਸ਼ਨ ਆਫ ਟਾਈਮ ਉਹੀ ਰਹੇਗੀ, ਬਟ ਉਹਨਾਂ ਤੁਹਾਡਾ ਟਾਈਮ ਸੇਵ ਹੋ ਜਾਏਗਾ। ਐਂਡ ਮਾਸਟਰਸ ਤੋਂ ਬਾਅਦ 3 ਸਾਲ ਦਾ PSW ਮਿਲਦਾ, ਸਪਾਊਸ ਨੂੰ open work ਪਰਮਿਟ ਮਿਲਦਾ। ਸੋ ਕਾਫੀ Benefits ਹੈਗੇ। ਸੋ ਜਿਨ੍ਹਾਂ ਨੇ ਮਾਸਟਰ ਪ੍ਰੋਗਰਾਮ ਲਈ ਜਾਣਾ ਹੈ, ਇੱਕ ਹੋਰ ਇੱਥੇ ਗੈਪ ਵੀ ਅਸੈਪਟੇਬਲ ਹੈ, ਕਿਉਂਕਿ ਗ੍ਰੈਜੂਏਸ਼ਨ ਤੋਂ ਬਾਅਦ ਤੁਹਾਡਾ 5 ਤੋਂ 6 ਸਾਲ ਦਾ ਵੀ ਜੈਨੂਅਨ ਜਸਟੀਫਿਕੇਸ਼ਨ ਨਾਲ ਗੈਪ ਵੀ ਅਸੈਪਟੇਬਲ ਹੈਗਾ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਕੋਈ ਵੀ IRCC ਆਪਣੀ ਨਵੀਂ ਅਪਡੇਟ ਦਿੰਦਾ ਤਾਂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਪ੍ਰੋਵਾਈਡ ਕਰਵਾਉਣ ਦੀ। ਸੋ ਕੈਨੇਡਾ 2026 ਹਾਰਡ ਹੈਗਾ, ਬਟ ਮਾਸਟਰਸ ਪ੍ਰੋਗਰਾਮ ਲਈ ਇੱਕ ਗੁੱਡ ਨਿਊਜ਼ ਹੈ ਕਿ ਬਹੁਤ ਲੀਨੀਐਂਟ ਹੋ ਗਿਆ ਵਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਅੱਜ ਦੇ ਐਕਸਪਰਟ ਮੌਜੂਦ ਸੀ ਔਰ ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਕੋਈ ਵੀ ਕਨਫਿਊਜ਼ਨ ਹੈ ਤੇ ਟੈਲੀਫੋਨ ਕਰਕੇ ਜਾਂ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਆਪਣੀ ਕਨਫਿਊਜ਼ਨ ਦੂਰ ਕਰੋ। ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। Thank you so much.